Patiala Sangrur national highway ਤੇ ਪਿੰਡ sultanpur ਨੇੜੇ ਇੱਕ ਨਿੱਜੀ ਬੱਸ ਦਾ ਅਗਲਾ ਟਾਇਰ ਫਟਣ ਕਰਕੇ ਹਾਦਸਾ ਹੋਇਆ। ਡਿਵਾਈਡਰ ਦੇ ਨਾਲ ਟਕਰਾਉਣ ਤੋਂ ਬਾਅਦ ਬੱਸ ਦੇ ਪਿਛਲੇ ਦੋਵੇਂ ਟਾਇਰ ਨਿਕਲ ਗਏ। ਸੋ ਤਿੰਨ ਸਵਾਰੀਆਂ ਨੂੰ ਸੱਟਾਂ ਲੱਗੀਆਂ ਨੇ, ਪਰ ਡਰਾਈਵਰ ਦੀ ਸਿਆਣਪ ਕਾਰਨ ਬੱਸ ਰੁਕ ਗਈ ਅਤੇ ਹਾਈਵੇ ਦੇ ਦੂਜੇ ਪਾਸੇ ਡਿਵਾਈਡਰ ਨੂੰ ਪਾਰ ਕਰਨ ਤੋਂ ਬਚ ਗਈ ਤੇ ਇੱਕ ਵੱਡਾ ਹਾਦਸਾ ਹੋਣੋਂ ਟਲ ਗਿਆ। ਤੇ ਦੂਜੇ ਪਾਸੇ ਸੜਕ ਸੁਰੱਖਿਆ ਬਲ ਨੇ ਮੌਕੇ ਤੇ ਪਹੁੰਚ ਕੇ ਜ਼ਖਮੀਆਂ ਨੂੰ ਮੁੱਢਲੀ ਸਹਾਇਤਾ ਦੇ ਕੇ ਟ੍ਰੈਫਿਕ ਨੂੰ ਡਾਈਵਰਟ ਕਰ ਦਿੱਤਾ। ਸੋ patiala ਸੰਗਰੂਰ ਨੈਸ਼ਨਲ ਹਾਈਵੇ ਤੇ ਇਹ ਹਾਦਸਾ ਵਾਪਰਿਆ, ਜਿੱਥੇ ਕਿ ਪਿੰਡ sultanpur ਨੇੜੇ ਨਿੱਜੀ ਬੱਸ ਦਾ ਅਗਲਾ ਟਾਇਰ ਫਟ ਗਿਆ। ਸੋ ਟਾਇਰ ਫਟਣ ਕਰਕੇ ਡਿਵਾਈਡਰ ਦੇ ਨਾਲ ਜਾ ਟਕਰਾਈ ਬੱਸ। ਸੋ ਬੱਸ ਦੇ ਪਿਛਲੇ ਦੋਵੇਂ ਟਾਇਰ ਨਿਕਲ ਗਏ ਤੇ ਤਿੰਨ ਸਵਾਰੀਆਂ ਇਸ ਦੇ ਵਿੱਚ ਜ਼ਖਮੀ ਹੋਏ ਨੇ ਫਿਲਹਾਲ, ਜਿਹੜੇ ਕਿ ਡਰਾਈਵਰ ਦੀ ਸਿਆਣਪ ਕਰਕੇ ਵੱਡਾ ਹਾਦਸਾ ਹੋਣੋਂ ਟਲ ਗਿਆ।